ਸਿੱਖ ਸਿਆਸਤ ਦੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਸਿਰਜਣ ਲਈ ਨਵੀਂ ਭਰਤੀ ਕਰਨ ਲਈ ਬਣਾਈ 7 ਮੈਂਬਰੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਅਗਵਾਈ ਹੇਠ ਕੰਮ ਕਰੇਗੀ। ਇਹ ਸੰਕੇਤ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਾਹਮਣੇ ਆਏ ਨੇ ਵੀ ਜਿਹੜੀ 7 ਮੈਂਬਰੀ ਕਮੇਟੀ ਹੈ, ਉਹਨੂੰ ਕਾਰਜਸ਼ੀਲ ਵੀ ਵਰਕਿੰਗ ਕਮੇਟੀ ਕਰੇਗੀ ਤੇ ਵਰਕਿੰਗ ਕਮੇਟੀ ਹੀ ਉਹਦੇ ਵਿੱਚ ਵਾਧਾ ਕਰਨ ਦਾ ਅਧਿਕਾਰ ਰੱਖਦੀ ਹੈ। ਇਹ ਦੋ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਨੇ, ਉਹਦੇ ਤੋਂ ਜਿਹੜਾ ਭੰਬਲ ਭੂਸਾ ਬਣਿਆ ਸੀ ਉਹ ਖਤਮ ਹੋ ਗਿਆ, ਕਿਉਂਕਿ ਇੱਕ ਵਿਰੋਧੀ ਧਿਰਾਂ ਅਕਾਲੀ ਦਲ ਦੀਆਂ ਇਹ ਪ੍ਰਭਾਵ ਦਿੰਦੀਆਂ ਸੀ ਜਾਂ 2 ਦਸੰਬਰ ਦੇ ਜਿਹੜੇ 5 ਸਿੰਘ ਸਾਹਿਬਾਨ ਦੇ ਫੈਸਲੇ ਸੀ, ਉਹਦੇ ਮੁਤਾਬਕ ਇੰਜ ਲੱਗਦਾ ਸੀ ਵੀ 7 ਮੈਂਬਰੀ ਕਮੇਟੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਹੈ, ਉਹ ਹੀ ਸੁਪਰੀਮ ਹੋਵੇਗੀ ਔਰ ਉਹਦੀ ਨਿਗਰਾਨੀ ਹੇਠ ਹੀ ਨਵਾਂ ਸ਼੍ਰੋਮਣੀ ਅਕਾਲੀ ਦਲ ਸਿਰਜਿਆ ਜਾਵੇਗਾ। ਇਹ ਕਮੇਟੀ ਹੀ ਭਰਤੀ ਪ੍ਰਕਿਰਿਆ ਦੇ ਪ੍ਰਬੰਧ ਕਰੇਗੀ, ਇਹ ਕਮੇਟੀ ਦੀ ਨਿਗਰਾਨੀ ਹੇਠ ਹੀ ਡੈਲੀਗੇਟ ਬਣਨਗੇ ਤੇ ਇਹ ਕਮੇਟੀ ਹੀ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ ਕਰੇਗੀ। ਪਰ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਘਬੀਰ ਸਿੰਘ ਹੋਣਾ ਨੇ ਜਿਹੜੀ ਇੱਕ ਬਰੀਫ ਜਿਹੀ ਪ੍ਰੈਸ ਨਾਲ ਗੱਲ ਕੀਤੀ ਹੈ, ਉਹਦੇ ਚੋਂ ਇਹ ਬਹੁਤ ਵੱਡੇ ਸੰਕੇਤ ਬਾਹਰ ਆਏ ਨੇ। ਪੱਤਰਕਾਰਾਂ ਨੇ ਜਦੋਂ ਗਿਆਨੀ ਰਘਬੀਰ ਸਿੰਘ ਜੀ ਨੂੰ ਪੁੱਛਿਆ ਵੀ 7 ਮੈਂਬਰੀ ਕਮੇਟੀ ਦਾ ਬੜਾ ਰੌਲਾ, ਉਹ ਸਟੈਂਡ ਕਰਦੀ ਤੁਸੀਂ ਪਹਿਲੋਂ ਵੀ ਕਿਹਾ ਸੀ ਪਰ ਉਹ ਕੰਮ ਨਹੀਂ ਕਰ ਰਹੀ, ਤੇ ਜਥੇਦਾਰ ਸਾਹਿਬ ਨੇ ਇਹ ਕਿਹਾ, ਹੂਬਹੂ ਮੈਂ ਤੁਹਾਨੂੰ ਦੱਸਣ ਲੱਗਾ ਵੀ ਪਹਿਲਾਂ ਵੀ 2 ਦਸੰਬਰ ਤੋਂ ਬਾਅਦ ਇੱਕ ਦੋ ਵਾਰ ਉਹ ਕਹਿ ਚੁੱਕੇ ਹਨ, ਭਾਵ ਜਥੇਦਾਰ ਸਾਹਿਬ ਕਹਿ ਚੁੱਕੇ ਹਨ ਕਿ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ 7 ਮੈਂਬਰੀ ਕਮੇਟੀ ਅਕਾਲੀ ਦਲ ਦੀ ਨਵੀਂ ਭਰਤੀ ਲਈ ਬਣਾਈ ਸੀ, ਹਾਲੇ ਤੱਕ ਕਾਰਜਸ਼ੀਲ ਨਹੀਂ ਹੋਈ। ਅੱਜ ਫਿਰ ਵਰਕਿੰਗ ਕਮੇਟੀ ਨੂੰ, ਜਥੇਦਾਰ ਸਾਹਿਬ ਕਹਿ ਰਹੇ ਨੇ, ਅੱਜ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੂੰ ਕਹਿੰਦੇ ਹਾਂ ਮੁੜ ਆਦੇਸ਼ ਕੀਤਾ ਜਾਂਦਾ ਹੈ ਕਿ 7 ਮੈਂਬਰੀ ਨਿਗਰਾਨ ਕਮੇਟੀ ਨੂੰ ਕਾਰਜਸ਼ੀਲ ਕੀਤਾ ਜਾਵੇ। ਇਸ ਕਮੇਟੀ ਨੇ ਨਿਗਰਾਨੀ ਕਰਨੀ ਹੈ ਜੋ ਆਪਣਾ ਕੰਮ ਆਰੰਭ ਕਰੇ। ਸੋ ਜਥੇਦਾਰ ਸਾਹਿਬ ਨੇ ਵਰਕਿੰਗ ਕਮੇਟੀ ਨੂੰ ਆਦੇਸ਼ ਕੀਤੇ ਨੇ ਵੀ ਵਰਕਿੰਗ ਕਮੇਟੀ 7 ਮੈਂਬਰੀ ਕਮੇਟੀ ਨੂੰ ਕਾਰਜਸ਼ੀਲ ਕਰੇ। ਉਹਦਾ ਅਰਥ ਇਹ ਹੋ ਗਿਆ ਵੀ ਜਿਹੜੀ 7 ਮੈਂਬਰੀ ਕਮੇਟੀ ਹੈ, ਇਹ ਆਜ਼ਾਦ ਤੌਰ ਤੇ ਆਪਣੇ ਪੱਧਰ ਤੇ ਭਰਤੀ ਨਹੀਂ ਕਰੇਗੀ, ਇਹ ਵਰਕਿੰਗ ਕਮੇਟੀ ਦੇ ਆਦੇਸ਼ਾਂ ਤੇ ਚੱਲੇਗੀ, ਉਹਦੀਆਂ ਆਦੇਸ਼ਾਂ ਤੇ ਇਹ ਅਗਲਾ ਪ੍ਰਕਿਰਿਆ ਚਲਾਏਗੀ। ਕਿਉਂਕਿ ਜਥੇਦਾਰ ਸਾਹਿਬ ਨੇ ਕਿਹਾ, ਵਰਕਿੰਗ ਕਮੇਟੀ ਨੂੰ ਕਿਹਾ ਵੀ ਵਰਕਿੰਗ ਕਮੇਟੀ 7 ਮੈਂਬਰੀ ਨਿਗਰਾਨ ਕਮੇਟੀ ਨੂੰ ਕਾਰਜਸ਼ੀਲ ਕਰੇ। ਪਰ ਗੱਲ ਇੱਥੇ ਖਤਮ ਨਹੀਂ ਹੋਈ। ਇਸ ਤੋਂ ਅੱਗੇ ਜਾ ਕੇ ਜਦੋਂ ਫਿਰ ਸਵਾਲ ਕੀਤਾ ਇੱਕ ਪੱਤਰਕਾਰ ਨੇ ਜਥੇਦਾਰ ਸਾਹਿਬ ਨੂੰ ਕਿ 7 ਮੈਂਬਰੀ ਕਮੇਟੀ 'ਚ ਵਾਧਾ ਕੀਤਾ ਜਾ ਸਕਦਾ ਹੈ, ਤਾਂ ਜਥੇਦਾਰ ਸਾਹਿਬ ਨੇ ਫਿਰ ਇਹ ਗੱਲ ਕਹੀ। ਉਹਨਾਂ ਕਿਹਾ, ਦੇਖੋ, ਪੂਰੇ ਭਾਰਤ ਵਿੱਚ ਅਕਾਲੀ ਦਲ ਦੀ ਭਰਤੀ ਕਰਨੀ ਹੈ, ਇਸ ਲਈ ਜੇ ਵਰਕਿੰਗ ਕਮੇਟੀ ਮਹਿਸੂਸ ਕਰਦੀ ਹੈ ਤਾਂ 7 ਮੈਂਬਰੀ ਕਮੇਟੀ 'ਚ ਵਾਧਾ ਕਰ ਸਕਦੀ ਹੈ। ਸਪਸ਼ਟ ਹੋ ਗਿਆ ਵੀ ਜਥੇਦਾਰ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੂੰ ਇਹ ਗੱਲ ਕਹੀ ਹੈ ਵੀ ਜੇ ਉਹ ਮਹਿਸੂਸ ਕਰਦੀ ਹੈ ਤੇ 7 ਮੈਂਬਰੀ ਕਮੇਟੀ 'ਚ ਵਾਧਾ ਕਰ ਲੇ। ਭਾਵ ਇਹ ਵੀ ਵਰਕਿੰਗ ਕਮੇਟੀ ਜਿਹੜੀ ਹੈ ਉਹਨੂੰ ਪੂਰੇ ਅਧਿਕਾਰ ਨੇ, ਅਧਿਕਾਰਤ ਹੈ, ਉਹ ਜਿਹੜੀ 7 ਮੈਂਬਰੀ ਕਮੇਟੀ ਹੈ ਉਹਨੂੰ ਚਲਾਉਣ ਵਿੱਚ ਵਾਧਾ ਘਾਟਾ ਕਰ ਸਕਦੀ ਹੈ। ਦਰਅਸਲ ਪਹਿਲੋਂ ਇੱਕ ਵਾਰ ਜਦੋਂ ਬਰੀਫ ਕੀਤਾ ਸੀ ਜਥੇਦਾਰ ਰਘਬੀਰ ਸਿੰਘ ਹੋਣਾਂ ਨੇ ਮੀਡੀਆ ਨੂੰ, ਤੇ ਉਦੋਂ ਇਹ ਗੱਲ ਕਹੀ ਸੀ ਵੀ 7 ਮੈਂਬਰੀ ਕਮੇਟੀ ਸਟੈਂਡ ਕਰਦੀ ਹੈ, ਸ਼੍ਰੋਮਣੀ ਅਕਾਲੀ ਦਲ ਨੂੰ 2 ਦਸੰਬਰ ਦੇ ਫੈਸਲੇ ਇਨ ਬਿਨ ਲਾਗੂ ਕਰਨੇ ਚਾਹੀਦੇ ਨੇ, ਆਨਾ ਕਾਨੀ ਨਹੀਂ ਕਰਨੀ ਚਾਹੀਦੀ। ਪਰ ਅੱਜ ਜਥੇਦਾਰ ਸਾਹਿਬ ਨੇ ਦੋ ਵੱਡੀਆਂ ਗੱਲਾਂ ਕਹੀਆਂ ਨੇ। ਇੱਕ ਤੇ ਇਹ ਵੀ ਵਰਕਿੰਗ ਕਮੇਟੀ ਨੂੰ ਉਹ ਕਹਿੰਦੇ ਨੇ, ਆਦੇਸ਼ ਦਿੰਦੇ ਨੇ ਵੀ 7 ਮੈਂਬਰੀ ਕਮੇਟੀ ਨੂੰ ਕਾਰਜਸ਼ੀਲ ਕੀਤਾ ਜਾਵੇ, ਭਾਵ ਉਹ ਵਰਕਿੰਗ ਕਮੇਟੀ ਹੀ 7 ਮੈਂਬਰੀ ਕਮੇਟੀ ਨੂੰ ਕਾਰਜਸ਼ੀਲ ਕਰੇਗੀ। ਔਰ ਦੂਸਰਾ ਉਹਨਾਂ ਨੇ ਕਿਹਾ ਵੀ ਜੇ ਵਰਕਿੰਗ ਕਮੇਟੀ ਅਕਾਲੀ ਦਲ ਦੀ ਮਹਿਸੂਸ ਕਰਦੀ ਹੈ ਤੇ ਉਹ 7 ਮੈਂਬਰੀ ਕਮੇਟੀ ਵਿੱਚ ਵਾਧਾ ਕਰ ਸਕਦੀ ਹੈ। ਇਹਦਾ ਮਤਲਬ ਮੁੱਖ ਤੌਰ ਤੇ ਅਧਿਕਾਰਤ ਜਿਹੜੀ ਕਮੇਟੀ ਆ ਉਹ ਵਰਕਿੰਗ ਕਮੇਟੀ, ਇਹਦੇ ਅਰਥ ਇਦਾਂ ਕੱਢੇ ਜਾ ਰਹੇ ਨੇ। ਔਰ ਇੱਕ ਜਦੋਂ ਅੱਗੇ ਜਾ ਕੇ ਦੂਸਰਾ ਸਵਾਲ ਜਥੇਦਾਰ ਸਾਹਿਬ ਨੂੰ ਕੀਤਾ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਵਾਲਾ, ਤੇ ਉਹਦੇ ਜਵਾਬ ਵਿੱਚ ਵੀ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਜਿਹੜਾ ਪਹਿਲਾ ਸਟੈਂਡ ਸੀ ਬੜਾ ਸਖਤ, ਉਹਦੇ ਤੋਂ ਕਿਤੇ ਨਰਮ ਆਏ ਜਾਪਦੇ ਨੇ। ਕਿਉਂਕਿ ਪਹਿਲੋਂ ਜਦੋਂ ਉਹਨਾਂ ਨੂੰ ਸਵਾਲ ਕੀਤਾ ਸੀ ਵੀ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਦੀ ਪੜਤਾਲ ਕੀਤੀ ਜਾ ਰਹੀ ਹੈ, ਤੇ ਗਿਆਨੀ ਰਘਬੀਰ ਸਿੰਘ ਜੀ ਨੇ ਕਿਹਾ ਸੀ ਵੀ ਮੈਂ ਤੇ ਉਦੋਂ ਹੀ ਐਸਜੀਪੀਸੀ ਨੂੰ ਕਿਹਾ ਸੀ ਜਦੋਂ ਉਹਨਾਂ ਨੇ 3 ਮੈਂਬਰੀ ਕਮੇਟੀ ਬਣਾਈ ਸੀ ਪੜਤਾਲ ਲਈ ਵੀ ਇਹ ਤੁਸੀਂ ਗਲਤ ਕਰ ਰਹੇ ਜੇ, ਕਿਉਂਕਿ ਕਿਸੇ ਜਥੇਦਾਰ ਦੀ ਪੜਤਾਲ ਕਰਨ ਦਾ ਅਧਿਕਾਰ ਕੇਵਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੈ। ਔਰ ਉਦੋਂ ਉਹਨਾਂ ਨੇ ਕਿਹਾ ਸੀ ਜਥੇਦਾਰ ਸਾਹਿਬ ਨੇ ਵੀ ਇਹ ਕਮੇਟੀ ਖਤਮ ਕੀਤੀ ਜਾਵੇ, ਔਰ ਨਾਲ ਹੀ ਉਹਨਾਂ ਨੇ ਕਿਹਾ ਸੀ ਵੀ ਹੁਣ ਤੇ ਜਾਂਚ ਦੀ ਲੋੜ ਹੀ ਨਹੀਂ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਪੰਜ ਪਿਆਰਿਆਂ ਸਾਹਮਣੇ ਕਲੈਰੀਫਿਕੇਸ਼ਨ ਦੇ ਦਿੱਤੀ ਹੈ। ਔਰ ਨਾਲ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਇਹ ਵੀ ਗੱਲ ਕਹੀ ਸੀ ਵੀ ਗਿਆਨੀ ਹਰਪ੍ਰੀਤ ਸਿੰਘ ਦਾ ਮਾਮਲਾ ਉਹਨਾਂ ਦੇ ਹਵਾਲੇ ਕਰ ਦਿੱਤਾ ਜਾਵੇ। ਪਰ ਅੱਜ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਜਦੋਂ ਇਹ ਸਵਾਲ ਕੀਤਾ ਤੇ ਉਹਨਾਂ ਨੇ ਜਵਾਬ ਕੀ ਦਿੱਤਾ, ਸੁਣੋ। ਉਹਨਾਂ ਨੇ ਕਿਹਾ ਰਘਬੀਰ ਸਿੰਘ ਉਹਨਾਂ ਨੇ ਵੀ ਪਹਿਲੋਂ ਵੀ ਕਿਹਾ ਸੀ ਤੇ ਅੱਜ ਦੁਬਾਰਾ ਕਹਿੰਦਾ ਹਾਂ ਵੀ ਜੋ ਪੜਤਾਲ ਹਰਪ੍ਰੀਤ ਸਿੰਘ ਹੁਣਾਂ ਵਿਰੁੱਧ 3 ਮੈਂਬਰੀ ਕਮੇਟੀ ਵੱਲੋਂ ਕੀਤੀ ਜਾ ਰਹੀ ਹੈ, ਇਹਦੇ ਸਬੰਧ ਵਿੱਚ ਉਹ ਕਹਿੰਦੇ ਨੇ ਵੀ ਹਰੇਕ ਪਦਵੀ ਦਾ ਮਾਨ ਸਨਮਾਨ ਰੱਖਣਾ ਹਰੇਕ ਸਿੱਖ ਦਾ ਫਰਜ਼ ਹੈ, ਹਰੇਕ ਪਦਵੀ ਦਾ ਮਾਨ ਸਨਮਾਨ ਜ਼ਰੂਰ ਕਾਇਮ ਰੱਖਿਆ ਜਾਵੇ। ਉਹਨਾਂ ਨੇ ਇਹ ਗੱਲ ਕਹੀ, ਇਹ ਨਹੀਂ ਕਿਹਾ ਵੀ ਇਹ ਕਮੇਟੀ ਜਿਹੜੀ ਹੈ ਇਹ ਕਿਉਂ ਪੜਤਾਲ ਕਰ ਰਹੀ ਹੈ, ਮੇਰੀ ਗੱਲ ਕਿਉਂ ਨਹੀਂ ਮੰਨੀ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਹਰੇਕ ਪਦਵੀ ਦਾ ਮਾਨ ਸਨਮਾਨ ਜਿਹੜਾ ਰੱਖਣਾ ਚਾਹੀਦਾ। ਤੇ ਜਦੋਂ ਇੱਕ ਪੱਤਰਕਾਰ ਨੇ ਇਹ ਸਵਾਲ ਕੀਤਾ ਵੀ ਜਦੋਂ ਹਰਪ੍ਰੀਤ ਸਿੰਘ ਹੋਣਾਂ ਨੇ ਜਿਹੜੀ ਇਹ ਗੱਲ ਕਹੀ ਹੈ ਵੀ ਮੈਸੇਂਜਰ ਆਫ ਬਾਦਲ, ਤੇ ਇਸ ਦਾ ਜਵਾਬ ਵੀ ਰਘਬੀਰ ਸਿੰਘ ਹੋਣਾਂ ਨੇ ਬੜਾ ਨਰਮ ਸੁਭਾਅ 'ਚ ਦਿੱਤਾ। ਉਹਨਾਂ ਕਿਹਾ ਵੀ ਇਹ ਵੀਡੀਓ ਜਿਸ ਨੇ ਪਾਈ ਹੈ ਉਹੀ ਦੱਸ ਸਕਦਾ ਵੀ ਮੈਸੇਂਜਰ ਆਫ ਬਾਦਲ ਕਿਸ ਸੰਦਰਭ ਵਿੱਚ ਕਿਹਾ ਗਿਆ, ਔਰ ਇਸ ਬਾਰੇ ਤੇ ਜੇ ਤੁਸੀਂ ਜਾਣਕਾਰੀ ਲੈਣੀ ਹੈ ਤੇ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਕੋਲੋਂ ਲੈ ਲਓ। ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਨੂੰ ਪੱਤਰਕਾਰਾਂ ਨੇ ਇੱਕ ਹੋਰ ਸਵਾਲ ਕੀਤਾ ਵੀ ਜਿਹੜੀ ਇੱਕ ਵਿਸ਼ੇਸ਼ ਢੰਗ ਨਾਲ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ ਵੀਡੀਓ ਕਲਿੱਪ ਲੀਕ ਕੀਤੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤਾਂ ਜਥੇਦਾਰ ਸਾਹਿਬ ਨੇ ਬੜੇ ਸਧਾਰਨ ਰੂਪ ਵਿੱਚ ਕਿਹਾ ਵੀ ਇਹ ਇਸ ਢੰਗ ਨਾਲ ਵੀਡੀਓ ਲੀਕ ਨਹੀਂ ਹੋਣੀ ਚਾਹੀਦੀ, ਕੁਝ ਸਕਿੰਟਾਂ ਦੇ ਕਲਿੱਪ ਜੋ ਪਾਏ ਜਾ ਰਹੇ ਹਨ ਅਜਿਹਾ ਨਹੀਂ ਹੋਣਾ ਚਾਹੀਦਾ। ਤੇ ਜਦੋਂ ਫਿਰ ਸਵਾਲ ਕੀਤਾ ਵੀ ਕੀ ਇਸ ਦੀ ਪੜਤਾਲ ਕਰਵਾਈ ਜਾ ਰਹੀ ਹੈ, ਤੇ ਅੱਗੋਂ ਜਥੇਦਾਰ ਸਾਹਿਬ ਨੇ ਕਿਹਾ ਵੀ ਫਿਲਹਾਲ ਪੜਤਾਲ ਕਰਾਉਣ ਦਾ ਕੋਈ ਵਿਚਾਰ ਨਹੀਂਗਾ, ਜਿਹਦੇ ਤੋਂ ਲੱਗਦਾ ਵੀ ਇਸ ਮੁੱਦੇ ਉੱਪਰ ਵੀ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਮੁੱਦੇ ਉੱਪਰ ਵੀ ਪਹਿਲੇ ਨਾਲੋਂ ਜਥੇਦਾਰ ਰਘਬੀਰ ਸਿੰਘ ਜੀ ਕੁਛ ਨਰਮ ਪਏ ਨੇ। ਸੋ ਇਹ ਜਿਹੜੇ ਕੁਛ ਬੋਲ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਉਹਨਾਂ ਦੇ ਬਾਹਰ ਆਏ ਨੇ, ਉਹਦੇ ਤੋਂ ਲੱਗਦਾ ਵੀ ਜਿਹੜੀ 7 ਮੈਂਬਰੀ ਕਮੇਟੀ ਦਾ ਰੇੜਕਾ ਸੀ ਜਾਂ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਜਿਹੜੇ ਮੁੱਦੇ ਸੀ, ਅੱਜ ਉਹ ਮੁੱਦੇ ਜਿਹੜੇ ਨੇ ਉਹ ਕਿਸੇ ਹੋਰ ਰੂਪ ਵਿੱਚ ਦੇਖੇ ਜਾ ਸਕਦੇ ਨੇ। ਜਥੇਦਾਰ ਰਘਬੀਰ ਸਿੰਘ ਹੋਣਾਂ ਨੇ ਇਹਨਾਂ ਅਹਿਮ ਮੁੱਦਿਆਂ ਉੱਪਰ ਕੀ ਕਿਹਾ, ਤੁਸੀਂ ਖੁਦ ਵੀ ਸੁਣ ਲਓ।
ਲਗਾਤਾਰ ਸਵਾਲ ਖੜੇ ਹੋ ਰਹੇ। ਤੁਸੀਂ ਵੀ ਕਿਹਾ ਸੀ ਕਿ ਉਹ ਕਮੇਟੀ ਸਟੈਂਡ ਕਰਦੀ ਹੈ, ਪਰ ਉਹ ਅੱਜ ਤੱਕ ਉਹਦਾ ਕੋਈ ਅਤਾ ਪਤਾ ਨਹੀਂ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਇਹ ਗੱਲ ਮੈਂ ਪਹਿਲਾਂ ਵੀ 2 ਦਸੰਬਰ ਤੋਂ ਬਾਅਦ ਵੀ ਸ਼ਾਇਦ ਇੱਕ ਦੋ ਵਾਰ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਕਹਿ ਚੁੱਕਾ ਕਿ ਜੋ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਫਸੀਲ ਤੋਂ ਜਿਹੜੀ ਅਕਾਲੀ ਦਲ ਦੀ ਨਵੀਂ ਮੈਂਬਰਸ਼ਿਪ ਦੀ ਭਰਤੀ ਵਾਸਤੇ ਜਿਹੜੀ 7 ਮੈਂਬਰੀ ਕਮੇਟੀ ਬਣਾਈ ਗਈ ਸੀ, ਉਹ ਅਜੇ ਤੱਕ ਕਾਰਜਸ਼ੀਲ ਨਹੀਂ ਹੋਈ। ਵਰਕਿੰਗ ਕਮੇਟੀ ਨੂੰ ਆਦੇਸ਼ ਕੀਤਾ ਜਾਂਦਾ ਹੈ। ਮੈਂ ਦੁਬਾਰਾ ਫੇਰ ਇਹ ਕਹਿਣਾ ਕਿ ਉਹ ਜਿਹੜੀ 7 ਮੈਂਬਰੀ ਕਮੇਟੀ ਹੈ, ਨਿਗਰਾਨ ਕਮੇਟੀ ਹੈ, ਜਿਹਨੇ ਨਿਗਰਾਨੀ ਕਰਨੀ ਸੀ ਸਾਰੀ ਭਰਤੀ ਮੁਹਿੰਮ ਦੀ, ਉਹਨੂੰ ਕਾਰਜਸ਼ੀਲ ਕੀਤਾ ਜਾਏ, ਉਹ ਆਪਣਾ ਕੰਮ ਜਿਹੜਾ ਉਹ ਆਰੰਭ ਕਰੇ।
ਪਰ ਸਿੰਘ ਸਾਹਿਬ, ਭਰਤੀ ਮੁਹਿੰਮ ਤਾਂ ਸ਼ੁਰੂ ਕਰ ਦਿੱਤੀ ਗਈ ਹੈ, ਫਿਰ ਉਹ ਕਮੇਟੀ ਦਾ ਕੰਮ ਕੀ ਹੋਏਗਾ?
ਸਿੰਘ ਸਾਹਿਬ, ਪੰਜ
ਇੱਕ ਵੱਡਾ ਸਵਾਲ ਬਣਿਆ ਹੋਇਆ। ਤੁਸੀਂ ਤਾਂ ਕਿਹਾ 7 ਮੈਂਬਰੀ ਕਮੇਟੀ ਸਟੈਂਡ ਕਰਦੀ ਹੈ, ਪਰ ਉਹਦਾ ਫਿਰ ਕੰਮ ਕੀ ਹੋਏਗਾ?
ਉਹ ਨਿਗਰਾਨੀ ਵਾਸਤੇ ਉਹਨਾਂ ਨੂੰ ਕਿਹਾ ਗਿਆ ਕਿ ਭਰਤੀ ਮੁਹਿੰਮ ਦੀ ਸਾਰੀ ਨਿਗਰਾਨੀ ਉਹਨਾਂ ਨੇ ਕਰਨੀ ਹੈ, ਉਹ ਆਪਣਾ ਕੰਮ ਜਿਹੜਾ ਉਹਨੂੰ ਜਲਦੀ ਸ਼ੁਰੂ ਕਰਨ।
ਸਿੰਘ ਸਾਹਿਬ, ਪੰਜ ਮੈਂਬਰੀ ਕਮੇਟੀ ਜਿਹੜੀ ਹੋਣੀ ਹੈ, ਕਦੋਂ ਹੋਏਗੀ ਅਗਲੀ?
ਪੰਜ ਸਿੰਘ ਸਭਾ ਦੀ ਮੀਟਿੰਗ ਕਦੋਂ ਹੋ ਰਹੀ ਹੈ?
ਜੀ, ਪੰਜ ਸਿੰਘ ਸਾਹਿਬ।
ਬਸ ਆਉਣ ਵਾਲੇ ਥੋੜ੍ਹੇ ਦਿਨਾਂ ਤੱਕ ਹੀ ਅਸੀਂ ਜਿਹੜੀ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਹੈ, ਉਹਨੂੰ ਅਸੀਂ ਅਨਾਉਂਸ ਕਰ ਦਿਆਂਗੇ ਥੋੜ੍ਹੇ ਦਿਨਾਂ ਤੱਕ।
ਸਿੰਘ ਸਾਹਿਬ, ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਹੈ, ਇਹਦੇ ਵਿੱਚ ਕੋਈ ਵਾਧਾ ਵੀ ਕੀਤਾ ਜਾ ਸਕਦਾ?
ਵਾਧਾ ਹੋਏਗਾ ਸੱਤ ਮੈਂਬਰੀ?
ਦੇਖੋ, ਪੂਰਾ ਭਾਰਤ ਹੈ, ਪੂਰੇ ਭਾਰਤ ਦੇ ਵਿੱਚ ਮੈਂਬਰਸ਼ਿਪ ਜਿਹੜੀ ਹੈ ਕੀਤੀ ਜਾਣੀ ਹੈ। ਜੇਕਰ ਵਰਕਿੰਗ ਕਮੇਟੀ ਇਸ ਗੱਲ ਦੀ ਜ਼ਰੂਰਤ ਮਹਿਸੂਸ ਕਰੇਗੀ ਤੇ ਉਹਦੇ ਵਿੱਚ ਉਹ ਵਾਧਾ ਕਰ ਸਕਦੀ ਹੈ।
ਸਿੰਘ ਸਾਹਿਬ, ਇੱਕ 7 ਮੈਂਬਰੀ ਕਮੇਟੀ ਦਾ ਜ਼ਿਕਰ ਹੋ ਰਿਹਾ, ਪਰ ਨਾਲ ਦੀ ਨਾਲ ਇੱਕ 3 ਮੈਂਬਰੀ ਕਮੇਟੀ ਦਾ ਵੀ ਇਸ ਵੇਲੇ ਕਾਫੀ ਚਰਚਾ। ਕੱਲ੍ਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਇੱਕ ਵੀਡੀਓ ਵੀ ਜਾਰੀ ਕੀਤੀ। ਉਹ ਪੂਰੇ ਮਾਮਲੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਕਿਉਂਕਿ ਤੁਸੀਂ ਤਾਂ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਜਾਂਚ ਦੀ ਲੋੜ ਹੀ ਨਹੀਂ ਹੈ।
ਤਿੰਨ ਮੈਂਬਰੀ ਕਮੇਟੀ ਜੋ ਸਿੰਘ ਸਾਹਿਬ ਦੀ ਜਾਂਚ ਕਰ ਰਹੀ ਹੈ। ਦੇਖੋ, ਮੈਂ ਫਿਰ ਪਹਿਲਾਂ ਵੀ ਗੱਲ ਕਹਿ ਚੁੱਕਾ, ਫਿਰ ਮੈਂ ਦੁਬਾਰਾ ਇਹ ਗੱਲ ਕਹਿਣਾ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਜਿਹੜੀ ਜਾਂਚ ਤਿੰਨ ਮੈਂਬਰੀ ਕਮੇਟੀ ਵੱਲੋਂ ਕੀਤੀ ਜਾ ਰਹੀ ਹੈ, ਹਰ ਪਦਵੀ ਦਾ ਜਿਹੜਾ ਮਾਣ ਸਨਮਾਨ ਹੈ ਉਹਨੂੰ ਕਾਇਮ ਰੱਖਣਾ ਹਰ ਇੱਕ ਸਿੱਖ ਦਾ ਫਰਜ਼ ਬਣਦਾ। ਪਦਵੀ ਦੇ ਮਾਣ ਸਨਮਾਨ ਨੂੰ ਜ਼ਰੂਰ ਕਾਇਮ ਰੱਖਿਆ ਜਾਏ।
ਜਿਹੜੀ 28 ਦੀ ਮੀਟਿੰਗ ਸੀ, ਹਾਲਾਂਕਿ ਰੁਝੇਵਿਆਂ ਕਰਕੇ ਰੱਦ ਕਰਨ ਦਾ ਇੱਕ ਸੁਨੇਹਾ ਵੀ ਦਿੱਤਾ ਗਿਆ, ਪਰ ਉਹਨੂੰ ਵੀ ਲੈ ਕੇ ਸਵਾਲ ਖੜੇ ਹੋ ਰਹੇ ਕਿ ਉਹ ਜੀ ਹੁਣ ਪਹਿਲਾਂ ਅੰਤਰਿਮ ਕਮੇਟੀ ਦੀ ਮੀਟਿੰਗ ਹੋਏਗੀ, ਉਸ ਤੋਂ ਬਾਅਦ ਰੱਖੀ ਜਾਣੀ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ।
ਦੇਖੋ, ਅਕਾਲ ਤਖਤ ਸਾਹਿਬ ਸੈਕਟਰੀਏਟ ਦਾ ਆਪਣਾ ਇੱਕ ਕਾਰਜ ਖੇਤਰ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਆਪਣਾ ਕਾਰਜ ਖੇਤਰ ਹੈ। ਐਗਜ਼ੈਕਟਿਵ ਦੀ ਮੀਟਿੰਗ ਜਿਹੜੀ ਹੈ, ਉਹ ਪ੍ਰਧਾਨ ਸ਼੍ਰੋਮਣੀ ਕਮੇਟੀ ਵੱਲੋਂ ਕੀਤੀ ਜਾਂਦੀ ਹੈ ਔਰ ਪੰਜ ਸਿੰਘ ਸਾਹਿਬਾਨ ਦੀ ਜਿਹੜੀ ਮੀਟਿੰਗ ਹੈ, ਉਹ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਸਿੰਘ ਸਾਹਿਬਾਨ ਨੂੰ ਕਾਲ ਕੀਤੀ ਜਾਂਦੀ ਹੈ। ਔਰ ਇਹ ਜਿਹੜੀ ਮੀਟਿੰਗ ਹੋਣੀ ਸੀਗੀ ਸ਼੍ਰੀ ਅਕਾਲ ਤਖਤ ਸਾਹਿਬ ਸੈਕਟਰੀਏਟ, ਇਹ ਜ਼ਰੂਰਤ ਰੁਝੇਵਿਆਂ ਦੇ ਕਰਕੇ ਜਿਹੜੀ 28 ਦੀ ਮੀਟਿੰਗ ਸੀ, ਉਹ ਕੈਂਸਲ ਕੀਤੀ ਹੈ। ਆਉਣ ਵਾਲੇ ਥੋੜ੍ਹੇ ਦਿਨਾਂ ਤੱਕ ਜਿਹੜੀ ਮੀਟਿੰਗ ਹੈ, ਉਹ ਦੁਬਾਰਾ ਸਿੰਘ ਸਾਹਿਬਾਨ ਨੂੰ ਕਾਲ ਕਰ ਦਿੱਤੀ ਜਾਏਗੀ।
ਸ਼ਬਦ ਵਰਤਿਆ ਮੈਸੇਂਜਰਸ ਆਫ ਬਾਦਲ, ਸੰਗਤ ਦੇ ਵਿੱਚ ਦੁਵਿਧਾ ਪੈਦਾ ਹੁੰਦੀ ਹੈ। ਤੁਸੀਂ ਕੌਮ ਦੇ ਜਥੇਦਾਰ ਹੋ, ਥੋੜ੍ਹਾ ਸਪਸ਼ਟ ਕਰੋ ਕਿ ਇਹ ਗੱਲਾਂ ਜਾਇਜ਼ ਨੇ ਜਾਂ ਕੀ ਇਹਦੇ ਪਿੱਛੇ?
ਦੇਖੋ, ਮੈਸੇਂਜਰ ਆਫ ਬਾਦਲ ਦਾ ਜਵਾਬ ਤਾਂ ਉਹੀ ਦੇ ਸਕਦੇ ਜਿਨ੍ਹਾਂ ਨੇ ਵੀਡੀਓ ਪਾਈ ਹੈ ਕਿ ਉਹ ਮੈਸੇਂਜਰ ਆਫ ਬਾਦਲ ਕਿਹਨੂੰ ਕਹਿ ਰਹੇ ਨੇ, ਕਿਹਦੇ ਪਰਥਾਏ, ਕਿਹੜੇ ਸੰਦਰਭ ਦੇ ਵਿੱਚ ਉਹਨਾਂ ਨੇ ਜਿਹੜਾ ਉਹ ਜ਼ਿਕਰ ਕੀਤਾ ਉਹ ਪੋਸਟ ਦੇ ਵਿੱਚ, ਇਹਦਾ ਜਵਾਬ ਤਾਂ ਗਿਆਨੀ ਹਰਪ੍ਰੀਤ ਸਿੰਘ ਦੇ ਸਕਦੇ।
ਇੱਕ ਜਿਹੜੀ ਵੀਡੀਓ ਉਸ ਦਿਨ ਦੀ ਲੀਕ ਹੋਈ ਹੈ, ਉਹਨੂੰ ਲੈ ਕੇ ਵੀ ਕਿਹਾ ਜਾ ਰਿਹਾ ਕਿ ਉਹਨੂੰ ਤੁਸੀਂ ਸਮਝਦੇ ਕੋਈ ਗਲਤ ਹੋਇਆ ਜਾਂ ਨਹੀਂ ਹੋਣਾ ਚਾਹੀਦਾ ਸੀ?
ਇਹ ਤਾਂ ਨਹੀਂ ਹੋਣਾ ਚਾਹੀਦਾ। ਦੇਖੋ, ਹਰ ਥਾਂ ਦੀ ਇੱਕ ਮਾਣ ਮਰਿਆਦਾ ਹੁੰਦੀ ਹੈ, ਹਰ ਪਦਵੀ ਦਾ ਇੱਕ ਮਾਣ ਸਨਮਾਨ ਹੁੰਦਾ ਹੈ। ਜਿਹੜੇ ਕਲਿੱਪ ਵਾਰ-ਵਾਰ ਜਿਹੜੇ ਕੁਝ ਸੈਕਿੰਡ ਦੇ ਕਲਿੱਪ ਬਣਾ ਬਣਾ ਕੇ ਜਿਹੜੇ ਉਹ ਕੀਤੇ ਜਾ ਰਹੇ ਨੇ ਵੀਡੀਓ ਸੋਸ਼ਲ ਮੀਡੀਆ 'ਤੇ ਜਾਂ ਟੀਵੀ ਚੈਨਲ 'ਤੇ ਵਾਇਰਲ ਕੀਤਾ ਜਾ ਰਿਹਾ, ਐਸਾ ਬਿਲਕੁਲ ਨਹੀਂ ਕਰਨਾ।
ਤੁਸੀਂ ਕੋਈ ਜਾਂਚ ਪੜਤਾਲ ਦੇ ਲਈ ਕੋਈ ਕਰੋਗੇ ਕਾਰਵਾਈ?
ਕੋਈ ਐਸਾ ਹਾਲੇ ਵਿਚਾਰ ਕੋਈ ਨਹੀਂ, ਅੱਗੇ ਜਾ ਕੇ।